ਹੁਣੇ ਮਿਲਿਆ ਸੀ ਬਾਬਾ ਸਾਨੂੰ, ਉਹ ਖੜਾ ਮਗਰਲੇ ਪਾਸੇ ਯਾਰ, ਕਹਿੰਦਾ ਮੈਂ ਦਵਾਈ ਛਿੜਕਣ ਜਾਣਾ ਸੀ ਯਾਰ, ਤੈਨੂੰ ਸੁਣਨ ਵਾਸਤੇ ਖੜਾ। ਜਿਉਂਦਾ ਰਹਿ ਬਾਪੂ, ਤੈਨੂੰ ਚੜ੍ਹਦੀ ਕਲਾ ਰੱਬ ਬਖਸ਼ੇ। ਕੀ ਨਾਂ ਦੱਸਿਆ ਸੀ? ਗੁਰਤੇਜ ਸਿੰਘ ਹੈ? ਅੰਗਰੇਜ਼। ਅੰਗਰੇਜ਼ ਸਿੰਘ। ਤੇ ਉਹ ਵਿਚਾਰੇ ਨੂੰ ਮੇਰੇ ਬਾਪੂ ਨੂੰ ਪਿੱਛੇ ਕਿਉਂ ਖੜਾ ਰੱਖਿਆ ਜਿਹੜਾ ਮੈਨੂੰ ਸੁਣਨਾ ਹੈ? ਸੋ ਕਹਿੰਦਾ ਭਾਈ ਦਵਾਈ ਛਿੜਕਣ ਜਾਣਾ ਸੀ, ਤੈਨੂੰ ਸੁਣਨ ਵਾਸਤੇ ਖੜਾ। ਸੋ ਤੁਹਾਡਾ ਧੰਨਵਾਦ ਬਜ਼ੁਰਗੋ ਬਹੁਤ ਬਹੁਤ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਤੇ ਸਨਮਾਨ ਦਿੰਦੇ ਹੋ। ਇਸੇ ਕਰਕੇ ਅਸੀਂ ਤੁਰੇ ਫਿਰਦੇ ਹਾਂ। ਸੱਚ ਤਾਂ ਇਹ ਰਾਜਨੀਤਿਕ ਬਹੁਤ ਔਖਾ ਪੇਸ਼ਾ ਹੋ ਗਿਆ। ਇਹ ਹੁਣ ਜਿਹੜੀ ਰਾਜਨੀਤੀ ਆ, ਇਹ ਐਡਾ ਸੌਖਾ ਕੰਮ ਰਿਹਾ ਨਹੀਂ।
ਸਰਪੰਚ ਸਾਹਿਬ,
ਇਹ ਰਾਜਨੀਤੀ ਔਖੀ ਹੋ ਗਈ ਹੈ ਬਹੁਤ। ਸਵੇਰ ਸ਼ਾਮ ਮਾਤਾ ਜੀ ਤੁਰੇ ਰਹਿਣਾ। ਅੱਜ ਮੈਨੂੰ ਦਸ ਦਿਨ ਹੋ ਗਏ ਆਪਦੇ ਜਵਾਕਾਂ ਨੂੰ ਮਿਲਿਆ, ਦਸ ਦਿਨ। ਅੱਛਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਛੇ ਵਜੇ ਤੋਂ ਅੱਠ ਵਜੇ ਤੋਂ ਲੱਗ ਜਾਈਦਾ, ਰਾਤ ਦੇ ਗਿਆਰਾਂ ਵਜੇ ਤੇ ਇਹੀ ਕੰਮ ਚੱਲੀ ਜਾਂਦਾ ਹੈ। ਨਾਲ ਦੋ ਹਜ਼ਾਰ ਲੋਕ ਗਾਲ ਕੱਢਦੇ, ਜਿਹਦਾ ਕੰਮ ਨਹੀਂ ਹੁੰਦਾ ਉਹ ਕਹਿੰਦੇ ਮਰ ਜੇ ਰਾ ਬੇੜਾ ਬਹਿ ਜੇ। ਸਰਦਾਰ ਅੰਗਰੇਜ਼ ਸਿੰਘ ਨੇ ਗੱਲ ਕਹੀ ਹੈ ਵੀ ਮੈਂ ਤੈਨੂੰ ਸੁਣਨਾ ਸਿੱਖਿਆ ਕਿ ਖੜਾ ਹੈ। ਇਹੋ ਜਿਹੇ ਲੋਕ ਜਦੋਂ ਮਾੜਾ ਜਿਹਾ ਮੋਢੇ ਤੇ ਹੱਥ ਰੱਖ ਦਿੰਦੇ, ਇੰਨੇ ਨਾਲ ਸਾਡਾ ਕੰਮ ਹੌਸਲੇ 'ਚ ਫਿਰ ਚੱਲੀ ਜਾਂਦਾ, ਅਸੀਂ ਫਿਰ ਗੇੜਾ ਬੰਨ ਲੈਂਦੇ ਹਾਂ। ਅਸਲ ਵਿੱਚ ਰਾਜਨੀਤੀ ਸਭ ਤੋਂ ਔਖਾ ਕੰਮ ਹੈ। ਤੁਸੀਂ ਆਪਦੇ ਘਰ ਦੇ ਮੈਂਬਰਾਂ ਨੂੰ ਨਹੀਂ ਰਾਜੀ ਕਰ ਸਕਦੇ ਪੰਜਾਂ ਨੂੰ, ਤੇ ਸਾਰੇ ਪਿੰਡ ਨੂੰ ਰਾਜੀ ਕਰਨਾ ਤੇ ਸਾਰੇ ਇਲਾਕੇ ਨੂੰ ਅੱਸੀਆਂ ਪਿੰਡਾਂ ਨੂੰ ਰਾਜੀ ਕਰਨਾ, ਇਹ ਸੌਖਾ ਕੰਮ ਨਹੀਂ। ਪਰ ਹਾਂ, ਸਾਨੂੰ ਇਹ ਕੰਮ ਕਰਕੇ ਆਨੰਦ ਆਉਂਦਾ ਹੈ ਜਦੋਂ ਸਾਡਾ ਲੋਕ ਮੋਢਾ ਤੇ ਹੱਥ ਲਾਉਂਦੇ ਆ, ਹਾਰ ਪਾਉਂਦੇ ਆ, ਇਹਦੇ ਨਾਲ ਵੀ ਹੌਸਲਾ ਸਾਡਾ ਵੱਧ ਜਾਂਦਾ ਹੈ। ਸੋ ਇਸ ਕਰਕੇ ਅਸੀਂ ਤੁਰੇ ਫਿਰਦੇ ਰਹਿੰਦੇ ਹਾਂ।
ਗੁਰੂ ਜੀ, ਬਾਈ ਜੀ।
ਸੋ ਮੈਂ ਤੁਹਾਨੂੰ ਬੇਨਤੀ ਕਰਨ ਵਾਸਤੇ ਆਇਆ ਕਿ ਸ਼ੀਸ਼ਪਾਲ ਕੇਹਰ ਵਾਲਾ ਚੰਗਾ ਮੁੰਡਾ ਹੈ, ਕਿਉਂਕਿ ਪਹਿਲਾਂ ਤਾਂ ਆਪਾਂ ਬੰਦਾ ਚੀਜ਼ ਵੇਖ ਕੇ ਖਰੀਦੀ ਦੀ ਹੈ। ਜਦੋਂ ਜਦੋਂ ਅਸੀਂ ਵੋਟ ਪਾਉਣੇ ਆ ਜਾਂ ਚੀਜ਼ ਖਰੀਦਣ ਜਾਂਦੇ ਆ, ਉਦੋਂ ਵੇਖਦੇ ਆ ਵੀ ਚੰਗੀ ਹੈ, ਹੰਡੂਗੀ, ਲੰਬੀ ਚੱਲੂਗੀ, ਉਹ ਚੀਜ਼ ਖਰੀਦਦੇ। ਸੋ ਸ਼ੀਸ਼ਪਾਲ ਖੇਰ ਵਾਲਾ ਇੱਕ ਨੌਜਵਾਨ ਸਾਥੀ ਹੈ, ਲੰਬਾ ਚੱਲਣ ਵਾਲਾ ਵਿਅਕਤੀ ਹੈ ਔਰ ਫਿਰ ਇਹ ਇਮਾਨਦਾਰ ਬੰਦਾ ਹੈ। ਇਹਨੇ ਪੰਜ ਸਾਲ ਕੋਈ ਦਾਗ ਨਹੀਂ ਲੱਗਣ ਦਿੱਤਾ। ਕਈ ਤਾਂ ਭੁੱਖਿਆਂ ਨੂੰ ਆਉਂਦੇ ਆ ਪਹਿਲਾਂ ਪੰਜਾਂ ਸਾਲਾਂ 'ਚ, ਉਹਨਾਂ ਨੂੰ ਇਹ ਲੱਗਦਾ ਵੀ ਪਤਾ ਨਹੀਂ ਢਿੱਡ ਭਰ ਲਈਏ ਆਪਦਾ ਤੇ ਫਿਰ ਤਾਂ ਕਦੇ ਮੌਕਾ ਮਿਲਣਾ ਕਿ ਨਹੀਂ ਮਿਲਣਾ। ਇਸ ਬੰਦੇ ਨੇ ਕੋਈ ਦਾਗ ਨਹੀਂ ਲੱਗਣ ਦਿੱਤਾ ਆਪਦੇ ਤੇ। ਮੈਂ ਇਸ ਗੱਲ ਦੀ ਇਸ ਨੌਜਵਾਨ ਸਾਥੀ ਨੂੰ, ਤੁਹਾਡੇ ਐਮਐਲਏ ਨੂੰ ਵਧਾਈ ਦੇਣੀ ਚਾਹੁੰਦਾ। ਕਾਬਲ ਹੈ, ਪੜ੍ਹਿਆ ਲਿਖਿਆ ਹੈ ਤੇ ਨਰਮ ਵੀ ਪੂਰਾ ਹੈ। ਕਈ ਹੁੰਦੇ ਆ ਰਾਜਨੀਤਿਕ ਬੰਦੇ ਗਰਮ ਬੜੇ ਹੁੰਦੇ, ਉਹ ਦੂਜੇ ਦੀ ਗੱਲ ਹੀ ਨਹੀਂ ਸੁਣਦੇ, ਉਹਨੂੰ ਗਾਲਾਂ ਕੱਢਦੇ, ਉਹਦੇ ਤੋਂ ਡਰ ਲੱਗਦਾ ਲੋਕਾਂ ਨੂੰ। ਤੁਸੀਂ ਕਿਸੇ ਵੱਡੇ ਚੌਟਾਲਿਆਂ ਦੇ ਕਿਸੇ ਦੇ ਸਾਹਮਣੇ ਖੜੇ ਹੋ ਕੇ ਉਹ ਉੱਚੀ ਆਵਾਜ਼ 'ਚ ਗੱਲ ਕਰ ਸਕਦੇ ਸੀ ਜਦੋਂ ਉਹਨਾਂ ਦਾ ਜ਼ਮਾਨਾ ਸੀ? ਦੱਸੋ, ਕੋਈ ਨਹੀਂ ਕਰ ਸਕਦਾ ਸੀ। ਹਾਲਾ ਰਾਤ ਨੂੰ ਉੱਥੇ ਫਿਰ ਤੇਜੇ ਖੇੜੇ ਲੈ ਜਾਂਦੇ ਸੀ ਅੱਗੇ। ਹਾਂ।
ਨਹੀਂ ਨਹੀਂ, ਆਪ ਤੋਂ ਕਰ ਰਹੇ ਮਰ ਕੇ ਤੇ ਸ਼ੀਸ਼ਪਾਲ ਦੇ ਜਿਹੜਾ ਮਰਜ਼ੀ ਕਲਾਵੇਂ ਚ ਹੱਥ ਪਾ ਲੈ, ਇਹਨੇ ਕਹਿਣਾ ਵੀ ਯਾਰ ਛੋੜ ਦੇ, ਕੋਈ ਬਾਤ ਨਹੀਂ। ਮੇਰੇ ਕਹਿਣ ਦਾ ਮਤਲਬ ਭਲਾ ਆਦਮੀ, ਸ਼ਰੀਫ ਆਦਮੀ, ਤੇ ਸ਼ਰੀਫ ਲੀਡਰ ਹੋਣਾ ਚਾਹੀਦਾ ਸਾਡਾ, ਸਾਨੂੰ ਕੋਈ ਗੁੰਡਿਆਂ ਦੀ ਲੋੜ ਨਹੀਂ। ਸੋ ਸ਼ਰੀਫ ਹੈ, ਇਮਾਨਦਾਰ ਹੈ, ਪੜ੍ਹਿਆ ਲਿਖਿਆ ਹੈ ਤੇ ਤੁਹਾਡੇ ਸਾਹਮਣੇ ਇਹਨੇ ਪਿੰਡ ਦੇ ਵਿੱਚ ਤਰੱਕੀ ਵੀ ਕਰਾਈ ਹੈ ਤੇ ਗਾਂਹ ਨੂੰ ਵੀ ਇਹਨੇ ਠੀਕ ਕਿਹਾ, ਘੱਗਰ ਦਾ ਪਾਣੀ ਇਹੀ ਪਿਆਊਗਾ ਤੁਹਾਨੂੰ ਮਿੱਤਰੋ, ਉਹ ਘੱਗਰ ਦਾ ਪਾਣੀ ਨਹੀਂ ਆਉਣਾ, ਕਿਉਂਕਿ ਇਹ ਕਾਬਿਲ ਬੰਦਾ ਹੈ। ਹੁੱਡਾ ਸਾਹਿਬ ਦਾ ਖਾਸ, ਇੰਦਰ ਹੁੱਡੇ ਦਾ ਖਾਸ ਹੈ ਤੇ ਰਾਜੇ ਵੜਿੰਗ ਦਾ ਵੀ ਮਾੜਾ ਜਿਹਾ ਖਾਸ ਹੈ। ਆਪਾਂ ਜ਼ੋਰ ਜ਼ਾਰ ਲਾ ਕੇ ਐਤਕੀ ਕੰਮ ਕਰਤਾ ਤੇ ਝੰਡੀ ਝੁੰਡੀ ਲਵਾ ਲਿਆਵਾਂਗੇ। ਕਾਲਿਆਂ ਵਾਲੀ ਦੇ ਵਿੱਚ ਜੇ ਮੰਤਰੀਸ਼ਿਪ ਅੱਜ ਵੀ ਮੇਰਾ ਖਿਆਲ ਕਈ ਸਾਲਾਂ ਬਾਅਦ ਆਊਗੀ, ਪਹਿਲਾਂ ਤਾਂ ਆਈ ਨਹੀਂ ਕਦੀ। ਕਿੰਨੇ ਸਾਲ ਹੋ ਗਏ ਮੱਘਰ ਸਿੰਘ? ਕਿੰਨੇ
ਲਹਿਰਾ ਸਾਹਿਬ ਸੀਗੇ ਜੀ ਨੱਬੇ ਨੱਬੇ ਛਿਆਨਵੇਂ।
ਹੈ?
ਲਹਿਰਾ ਸਾਹਿਬ ਨਹਿਰ ਮੰਤਰੀ ਹੁੰਦੇ ਸੀ ਜੀ।
ਪਚਾਨਵੇਂ ਛਿਆਨਵੇਂ ਚ ਮੰਤਰੀਸ਼ਿਪ ਆਈ ਸੀ। ਤੇ ਜੇ ਕਿਤੇ ਆ ਗਈ ਯਾਰ, ਤੁਹਾਡੇ ਮੋਗੇ, ਤੁਹਾਡੇ ਖਾਲੇ, ਤੁਹਾਡੇ ਨਾਲੇ, ਤੁਹਾਡੀਆਂ ਸੜਕਾਂ, ਗਲੀਆਂ, ਸਕੂਲ, ਹਸਪਤਾਲ, ਤੇ ਆ ਜਿਹੜੀਆਂ ਬੀਬੀਆਂ ਦੁਖੀ ਹੈ ਨਸ਼ੇ ਤੋਂ ਵਿਚਾਰੀਆਂ, ਚਾਰ ਗੁਣੇ ਨਸ਼ਾ ਵੱਧ ਗਿਆ ਤੁਹਾਡੇ। ਦਸ ਸਾਲਾਂ ਦੀ ਬੀਜੇਪੀ ਦੀ ਸਰਕਾਰ 'ਚ ਪੁੱਤਾਂ ਦੇ ਪੁੱਤ ਮਰ ਗਏ ਵਿਚਾਰੀਆਂ ਦੇ, ਕਈਆਂ ਦੇ ਸੁਹਾਗ ਉੱਜੜ ਗਏ ਤੇ ਕਈਆਂ ਦੀਆਂ ਕੁੱਖਾਂ ਉੱਜੜ ਗਈਆਂ। ਜੰਮਿਆ ਸੀ ਮੁੰਡਾ ਕਿ ਮੇਰੀ ਅਰਥੀ ਨੂੰ ਕੰਧਾ ਦੇਊਗਾ, ਪਰ ਮਾਂ ਨੂੰ ਇਹ ਨਹੀਂ ਪਤਾ ਸੀ ਵੀ ਉਹਨੂੰ ਆਪਦੇ ਮੋਢਿਆਂ ਤੇ ਆਪ ਜਿਉਂਦੇ ਜੀ ਆਪਦੇ ਮੁੰਡੇ ਛੱਡ ਕੇ ਆਉਣੇ ਪੈਣਗੇ। ਇਸ ਤਰ੍ਹਾਂ ਦੇ ਹਾਲਾਤ ਅੱਜ ਨਸ਼ੇ ਨੇ, ਚਿੱਟੇ ਨੇ ਬਰਬਾਦ ਕਰਤਾ। ਪੰਜਾਬ ਦਾ ਬਰਬਾਦ ਕੀਤਾ ਕੀਤਾ, ਹਰਿਆਣਾ ਵੀ ਬਰਬਾਦ ਹੋ ਗਿਆ, ਇੰਨਾ ਨਸ਼ਾ ਹੈ। ਸੋ ਦਸ ਸਾਲ ਰਾਜ ਰਿਹਾ ਦਾ, ਲੇਕਿਨ ਰੁਕੇ ਗਿਆ, ਇਹ ਵੱਧਦਾ ਹੀ ਗਿਆ। ਇਹਦਾ ਕਾਰਨ ਹੈ ਵੀ ਇਹਦਾ ਕਾਰਨ ਹੈ ਵੱਧਦੀ ਬੇਰੁਜ਼ਗਾਰੀ। ਬੇਰੁਜ਼ਗਾਰੀ ਹੈ ਅੱਜ ਦੇਸ਼ ਵਿੱਚ ਸਭ ਤੋਂ ਵੱਡਾ ਮੁੱਦਾ ਤਾਂ ਬੇਰੁਜ਼ਗਾਰੀ ਹੈ। ਤੇ ਗੱਲ ਨਹੀਂ ਕਰਦਾ ਨਾ ਕੋਈ ਟੈਲੀਵਿਜ਼ਨ ਬੋਲਦਾ, ਨਾ ਕੋਈ ਅਖਬਾਰ ਬੋਲਦਾ, ਕਿਉਂਕਿ ਟੈਲੀਵਿਜ਼ਨ ਤਾਂ ਖਰੀਦਿਆ ਹੋਇਆ ਮੋਦੀ ਹੋਰਾਂ ਦਾ ਤੇ ਬੀਜੇਪੀ ਸਰਕਾਰ ਦਾ। ਜੇ ਨੌਕਰੀ ਜਾਵੇ ਤਾਂ ਸ਼ਾਮ ਨੂੰ ਆਵੇ, ਹੁਣ ਵਿਹਲੇ ਬੈਠੇ ਆ, ਅਗਲਾ ਕਹਿੰਦਾ ਲਾ ਕੇ ਵੀ ਆਉਂਦਾ, ਲਾ ਕੇ ਵੇਖੋ, ਵੇਖੋ ਸਾਰਾ ਪਿੰਡ ਲਾ। ਜੇ ਅਗਲਾ ਕਰਕੇ ਬੱਸ ਤੇ ਚੜ੍ਹ ਕੇ ਨੌਕਰੀ ਜਾਵੇ, ਸ਼ਾਮ ਨੂੰ ਥੱਕ ਕੇ ਆਵੇ, ਫਿਰ ਕਾਹਨੂੰ ਨਸ਼ਾ ਕਰੇ? ਇਹ ਬੇਰੁਜ਼ਗਾਰੀ ਸੱਠ ਪਰਸੈਂਟ ਦੇਸ਼ ਜਦੋਂ ਦਾ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਇਆ, ਖੱਟੜ ਸਾਹਿਬ ਆਏ, ਇਹਨਾਂ ਨੇ ਕਮਾਲ ਕਰ।
ਤੇ ਦੂਜਾ ਮੁੱਦਾ ਕੀ ਹੈ? ਸਭ ਤੋਂ ਵੱਡਾ ਮੁੱਦਾ ਮਹਿੰਗਾਈ ਦਾ ਮੁੱਦਾ ਹੈ। ਕੋਈ ਨਹੀਂ ਕਰਦਾ ਇਸ ਮੁੱਦੇ ਤੇ। ਇੰਨੀ ਮਹਿੰਗਾਈ ਹੋ ਗਈ ਹੈ ਦੇਸ਼ ਅੰਦਰ, ਇਸ ਤੇ ਕੋਈ ਚਰਚਾ ਕਰਨੀ ਨਹੀਂ। ਕਦੇ ਕਿਸੇ ਟੈਲੀਵਿਜ਼ਨ ਨੇ ਦੱਸਿਆ ਕਿ ਇੰਨੀਆਂ ਚੀਜ਼ਾਂ ਮਹਿੰਗੀਆਂ ਹੋ ਗਈਆਂ, ਸਰਕਾਰ ਸੁੱਤੀ ਪਈ ਹੈ? ਕਦੇ ਕਿਸੇ ਟੈਲੀਵਿਜ਼ਨ ਨੇ ਦੱਸਿਆ ਕਿ ਮੰਦਰ ਦਾ ਰੌਲਾ ਹੈ, ਮਸਜਿਦ ਦਾ ਰੌਲਾ ਹੈ, ਮੱਝ ਵੜਤੀ, ਗਾਂ ਵੜਤੀ, ਕਟਾ ਵੜਤਾ, ਲੋਕੀ ਗੁੰਮਟ ਦਾ ਫਲਾਨਾ ਗਿਆ ਉਹਨੇ ਉਹਨੇ ਇਹੀ ਗੱਲ ਰਿਹਾ, ਕੀ ਚੱਲ ਰਿਹਾ ਟੈਲੀਵਿਜ਼ਨ ਦੱਸੋ। ਇਹ ਜਾਣ ਕੇ ਚਲਾਇਆ ਜਾਂਦਾ ਹੈ ਕਿ ਜਨਤਾ ਨੂੰ ਸਮਝ ਹੀ ਨਾ ਆਵੇ ਮਹਿੰਗਾਈ ਮੁੱਦਾ ਹੈ ਤੇ ਬੇਰੋਜ਼ਗਾਰੀ ਮੁੱਦਾ, ਇਹ ਸਮਝ ਹੀ ਲੈ ਚਾਰ ਮਹੀਨੇ ਦਾ ਹੀ ਲੱਗੇ ਜੋ ਰਾਮ ਕੋ ਲਾਏ हैं हम उनको ਲਾਏਂਗੇ। ਦੱਸੋ ਯਾਰ, ਕਮਾਲ ਹੋ। ਕੋਈ ਮੰਦਰ ਹੁੰਦਾ ਹੈ, ਕੋਈ ਗੁਰਦੁਆਰਾ ਬਣਾਉਂਦਾ ਹੈ, ਕੋਈ ਗਿਰਜਾ ਘਰ, ਤੁਸੀਂ ਮੁੱਲ ਤਾਂ ਲਿਆ ਭਗਵਾਨ ਨੂੰ। ਭਗਵਾਨ ਸਾਨੂੰ ਵੀ, ਸਾਡੇ ਵੀ ਉਨੇ ਹੀ ਹੈ ਜਿੰਨੇ ਤੁਹਾਡੇ। ਇਸ ਵਾਰੀ ਬੀਜੇਪੀ ਤੋਂ ਯੋਧੇ ਲੜਾਤਾ ਲੋਕਾਂ ਨੂੰ, ਵੰਡਤਾ ਧਰਮ ਦੇ ਨਾਂ ਤੇ, ਬੇਵਕੂਫ ਬਣਾਇਆ। ਮਹਿੰਗਾਈ ਨੇ ਲੋਕਾਂ ਦਾ ਲੱਕ ਤੋੜਤਾ। ਸਾਡੀ ਦਸ ਸਾਲ ਪਹਿਲਾਂ ਸਰਕਾਰ ਸੀ ਬੇ ਮਾਤਾ ਜੀ, ਜਿਹੜਾ ਡੀਜ਼ਲ ਸੀ, ਡੀਜ਼ਲ ਇਹ ਸੰਤਾਲੀ ਰੁਪਏ ਲੀਟਰ ਹੁੰਦਾ ਸੀ ਜਦੋਂ ਮਨਮੋਹਨ ਸਿੰਘ ਦੀ ਰਾਜ ਸੀ ਤੇ ਹੁੱਡੇ ਦਾ ਰਾਜ ਸੀ। ਪੈਟਰੋਲ ਪੰਜਾਹ ਰੁਪਏ ਹੁੰਦਾ ਸੀ ਤੇ ਗੈਸ ਦਾ ਸਿਲੰਡਰ ਸਾਢੇ ਤਿੰਨ ਸੌ ਦਾ ਹੁੰਦਾ ਸੀ, ਜਿਹੜਾ ਬਾਰਾਂ ਸੌ ਦਾ ਕਰਤਾ ਦਸਾਂ ਸਾਲਾਂ 'ਚ। ਅਸੀਂ ਸੱਠ ਸਾਲ ਦੇਸ਼ ਤੇ ਰਾਜ ਕੀਤਾ, ਅਸੀਂ ਮਹਿੰਗਾਈ ਤੇ ਕਾਬੂ ਪਾ ਰੱਖਿਆ। ਰੁਪਈਆ ਰੁਪਈਆ ਵਧਾਉਂਦੇ ਸੀ, ਕਦੇ ਦੋ ਰੁਪਈਏ ਪੰਜਾਹ ਸਾਲਾਂ 'ਚ, ਕਦੇ ਤਿੰਨ ਰੁਪਈਏ, ਹੌਲੀ ਹੌਲੀ ਸਾਢੇ ਤਿੰਨ ਸੌ ਤੇ ਲੈ ਆਏ। ਦਸਾਂ ਸਾਲਾਂ ਦੇ ਆਏ ਦੋ ਜਾਣੇ, ਖੱਟਰ ਸਾਹਿਬ ਆਏ ਤੇ ਦੂਜਾ ਮੋਦੀ ਸਾਹਿਬ। ਦਸਾਂ ਸਾਲਾਂ 'ਚ ਬਾਰਾਂ ਸੌ ਰੁਪਈਆ ਸਿਲੰਡਰ ਹੈ। ਡੀਏਪੀ ਦਾ ਗੱਟਾ ਸਾਢੇ ਚਾਰ ਸੌ ਦਾ ਮਿਲਦਾ ਸਾਡੇ ਰਾਜ 'ਚ ਅੱਜ ਤੋਂ ਦਸ ਵਰੇ ਪਹਿਲਾਂ, ਹੁਣ ਕਿੰਨੇ ਦਾ ਹੈ ਬਾਪੂ ਜੀ ਪਤਾ ਹੈ? ਪੰਦਰਾਂ ਸੌ, ਚੌਦਾਂ ਸੌ ਮਿਲਦਾ ਵੀ। ਅੱਛਾ, ਜਿਹੜਾ ਸਿਉਣਾ ਸੀਗਾ, ਸਿਉਣਾ ਤੁਹਾਨੂੰ ਪਤਾ ਹੀ ਨਹੀਂ ਆ। ਬੀਜੇਪੀ ਨੂੰ ਨਹੀਂ, ਬੀਜੇਪੀ ਨੂੰ ਪਾਵਾਂਗੇ। ਕਿਉਂ ਪਾਉਂਗੇ ਵੀ ਬੀਜੇਪੀ ਨੂੰ ਵੋਟ? ਦੁਸ਼ਮਣ ਹੈ ਉਹ ਆਪਣਾ ਜਿਹੜਾ ਬੀਜੇਪੀ ਨੂੰ ਵੋਟ ਪਾਉਂਦਾ। ਸ਼ੀਸ਼ਾ ਕੇਰ ਵਾਲਿਆਂ ਨੂੰ ਜੇ ਨਹੀਂ ਪਾਉਣੀ ਤਾਂ ਭਾਈ ਭਾਵੇਂ ਦੂਜਾ ਬਟਨ ਦੱਬ ਦਿਓ, ਪਰ ਜਿਹੜਾ ਬੀਜੇਪੀ ਨੂੰ ਵੋਟ ਪਾਉਂਦਾ ਉਹ ਹਰਿਆਣੇ ਦਾ, ਦੇਸ਼ ਦੇ ਲੋਕਾਂ ਦਾ ਤੇ ਕਿਸਾਨਾਂ ਦਾ ਦੁਸ਼ਮਣ। ਸਰਦਾਰ ਜੀ, ਬਾਈ ਹਜ਼ਾਰ ਰੁਪਏ ਦਾ ਸਿਉਣਾ ਹੁੰਦਾ ਸੀ ਜਦੋਂ ਮਨਮੋਹਨ ਸਿੰਘ ਦਾ ਰਾਜ ਸੀਗਾ ਤੇ ਬੁੱਢੇ ਦਾ ਰਾਜ ਸੀ ਦਸ ਸਾਲ ਪਹਿਲਾਂ। ਹੁਣ ਪਝੱਤਰ ਹਜ਼ਾਰ ਰੁਪਏ ਦਾ ਤੋਲਾ ਸਿਉਣਾ ਹੈ। ਕਿਹੜੀ ਕੁੜੀ ਨੂੰ ਪਾ ਲਓਗੇ ਦੱਸੋ? ਬੋਲੋ।
ਸਰਦਾਰੋ, ਤੁਹਾਡੀ ਜੇਬ ਚੋਂ ਪੈਸੇ ਕੱਢੇ ਆ ਗਰੀਬ, ਇਹ ਕਿਉਂ ਬੱਚੀ ਬੱਚੀ ਘਰ ਵਾਲੀ ਚੱਲੀ ਸਿਉਣਾ ਮਹਿੰਗਾ ਹੁੰਦਾ ਹੈ ਤੇ ਡਾਲਰ ਮਹਿੰਗਾ ਹੁੰਦਾ ਹੈ, ਤੇ ਉਦੋਂ ਸਮਝ ਲਓ ਦੇਸ਼ ਤੁਹਾਡਾ ਗਰੀਬ ਹੋ ਗਿਆ। ਨੋਟਬੰਦੀ ਚਲਾਤੀ, ਲੈ ਲਾਈਨਾਂ ਦੀਆਂ ਖੜੀਆਂ ਰਹੀਆਂ ਮੇਰੀਆਂ ਮਾਵਾਂ ਵਿਚਾਰੀਆਂ। ਯਾਰ, ਕੀ ਲਾਈਨ ਚ ਸੀ? ਬੈਂਕ ਚੋਂ ਪੈਸੇ ਲੈਣ ਸਾਰੀ ਚਲਾਈਆਂ, ਡੇਢ ਸੌ ਮਾਰੀ ਗਏ, ਹਜ਼ਾਰਾਂ ਨਵਾਂ ਨੋਟ ਚਲਾਇਆ, ਹੁਣ ਫਿਰ ਦੋ ਹਜ਼ਾਰ ਦੀ ਕਰਤਾ। ਅਸੀਂ ਅਮੀਰ ਗਰੀਬ ਅਮੀਰ ਬਾਰੀ ਕੋਈ ਕੋਈ ਵੱਡਾ ਸ਼ਾਹੂਕਾਰ ਵਾਲੀ ਮੰਡੀ ਤੇ ਨਾਭਾ ਵਾਲੀ ਮੰਡੀ ਦਾ ਕੋਈ ਲਾਈਨ ਖੜਾ ਉਹ ਤੁਸੀਂ ਖੜੇ। ਇਹ ਨਰਿੰਦਰ ਮੋਦੀ ਹੈ। ਖੁਦਾ ਮਾਰੇ ਸ਼ੇਰ ਫੈਮਿਲੀ ਪਰ ਚਲਾ ਪਤਾ ਜਾਂਦੇ ਨਹੀਂ ਤੇ ਸਾਡੇ ਫੈਮਿਲੀ ਪੋਰਟਲ ਨੂੰ ਚਲਾਤਾ। ਫੈਮਿਲੀ ਵਾਲੇ ਨੂੰ ਪਤਾ ਫੈਮਿਲੀ ਪੋਰਟਲ ਕੀ ਹੁੰਦਾ। ਬੋਲੋ, ਨਹੀਂ ਪਤਾ? ਹਾਂ, ਇਹ ਮੁੰਡਾ ਹੈ, ਘਰੇ ਘਰ ਵਾਲੀ ਹੈ, ਬੇਬੇ ਬੈਠੀ ਹੈ, ਬਾਪੂ ਹੈ।